ਇਹ ਉਹ ਗੱਲ ਬਣੀ ਆ ਜਿਵੇਂ ਕੋਈ ਸਾਡੇ ਵਡੇਰੇ ਕਹਿੰਦੇ ਹੁੰਦੇ ਸੀ ਵੀ ਮੂੰਹ ਚੁੰਮਾ ਤੇ ਟੋਕਰਾ ਦੇਵਾਂ ਖਾ ਪੁੱਤਾ ਬਥੇਰੀਆਂ, ਇਹ ਉਹ ਗੱਲ ਬਣੀ ਆ। ਇਹ ਹੁਣ ਤੇ ਸੈਂਟਰ ਨਾ ਸੀ ਤੇ ਜਦੋਂ ਇਹ ਆਪ ਧਰਨਿਆਂ 'ਚ ਬਹਿੰਦੇ ਸੀ ਉਦੋਂ ਇਹਨਾਂ ਨੇ ਉਦੋਂ ਨਹੀਂ ਸੀ ਹੰਗਾ, ਜਦੋਂ ਇਹ ਖੁਦ ਧਰਨੇ ਲਾਉਂਦੇ ਸੀਗੇ ਉਦੋਂ ਕਹਿੰਦੇ ਵੀ ਇਹ ਮੰਗਾਂ ਜਿਹੜੀਆਂ ਪੰਜਾਬ ਸਰਕਾਰ ਦੇ ਸਬੰਧ 'ਚ ਆ, ਇਹ ਉਦੋਂ ਧਰਨਿਆਂ ਮੁਜ਼ਾਹਰਿਆਂ ਦੇ ਵਿੱਚ ਆਣ ਕੇ ਫਸ ਫਸ ਕੇ ਬਹਿੰਦੇ ਸੀ, ਉਦੋਂ ਉਹ ਕਿੱਥੇ ਸੀਗੇ?
ਉਹਨਾਂ ਦੇ ਵੱਡੇ ਆਗੂਆਂ ਦੇ ਬਿਆਨ ਵੀ ਆਏ, ਉਹ ਕਹਿੰਦੇ ਅਸੀਂ ਤਾਂ ਕਿਸਾਨਾਂ ਦੇ ਨਾਲ ਡਟ ਕੇ ਖੜੇ ਹਾਂ।
ਬਿਲਕੁਲ ਝੂਠ ਤੂਫਾਨ ਬੋਲਦੇ ਆ ਜੀ। ਪਹਿਲਾਂ ਇਹਨਾਂ ਨੇ ਸਭ ਤੋਂ ਆਪ ਜਿਹੜਾ ਇਹਨਾਂ ਨੇ ਪਿੱਠ ਪਿੱਛੇ ਵਾਰ ਕਰਕੇ ਇਹਨਾਂ ਨੇ ਵਸਾ ਕੇ ਕੰਮ ਕੀਤਾ। ਇਹ ਜੋ ਕੁਝ ਕੀਤਾ ਇਹਨਾਂ ਨੇ ਵਸਾ ਕੇ ਕੀਤਾ। ਇੱਕ ਬੰਨੇ ਸਾਡੇ ਆਗੂਆਂ ਨੂੰ ਇਹਨਾਂ ਨੇ ਸੱਦਿਆ, ਦੂਸਰੇ ਬੰਨੇ ਇਹਨਾਂ ਨੇ ਸਾਡੇ ਆਗੂਆਂ ਨੂੰ ਸੱਦ ਕੇ ਤੇ ਸਾਡੇ ਆਗੂਆਂ ਨੂੰ ਮੀਟਿੰਗ 'ਚੋਂ ਬਹਾ ਕੇ ਪਹਿਲਾਂ ਤੇ ਉਹਨਾਂ ਨੂੰ ਡਿਟੇਨ ਕੀਤਾ ਤੇ ਬਾਅਦ ਚ ਇਹਨਾਂ ਨੇ ਸਾਡੇ ਮੋਰਚੇ ਨੂੰ ਖਦੇੜਿਆ, ਜੋ ਕਿ ਸਾਡੇ ਇਹਨਾਂ ਨੇ ਘਰ ਢਾਏ ਆ ਜਾਂ ਸਾਡੇ ਘਰਾਂ ਨੂੰ ਉੱਥੇ ਜਿਹੜੇ ਅਸੀਂ ਆਪਣੇ ਘਰਾਂ ਵਾਂਗੂ ਘਰ ਬਣਾ ਕੇ ਬੈਠੇ ਹਾਂ ਉਹਨਾਂ ਨੂੰ ਇਹਨਾਂ ਨੇ ਤਬਾਹੀ ਮਚਾਈ। ਇਹਨਾਂ ਦੀ ਮਿਲੀ ਭੁਗਤ ਦਾ ਸਾਰਾ ਕੰਮ ਹੈ ਜੀ।
ਉਹਨਾਂ ਦੇ ਲੀਡਰ ਵੀ ਕਹਿ ਰਹੇ ਵੀ ਅਸੀਂ ਤਾਂ ਕਿਸਾਨਾਂ ਦੇ ਨਾਲ ਖੜੇ ਹਾਂ।
ਇਹ ਸਾਰੇ ਵਰਲਡ ਨੇ ਵੇਖ ਲਿਆ ਵੀ ਕਿਸਾਨਾਂ ਨਾਲ ਕਿੰਨੇ ਖੜੇ ਆ। ਜੇ ਕਿਸਾਨਾਂ ਨਾਲ ਖੜੇ ਹੁੰਦੇ ਤੇ ਮੀਟਿੰਗ ਬੜੇ ਵਧੀਆ ਮਾਹੌਲ ਨਾਲ ਹੋਈ ਸੀ। ਅਗਲਾ ਟਾਈਮ ਜਿਹੜਾ ਉਹ ਦਿੱਤਾ ਗਿਆ ਸੀ ਤੇ ਉਹ ਸਾਡੀਆਂ ਜਿਹੜੀਆਂ ਮੰਗਾਂ ਸੀ ਉਹ ਸਰਕਾਰ ਨਾਲ ਕੋਈ ਸਹਿਮਤ ਵੀ ਸੀ, ਪਰ ਆਹ ਵਰਤਾਰਾ ਜਿਹੜਾ ਵਰਤਾਇਆ ਵਾ ਵੀ ਪਹਿਲੋਂ ਸਾਨੂੰ ਵਡਿਆਇਆ ਵਾ ਵੀ ਬੜੇ ਕਿਸਾਨਾਂ ਨਾਲ ਬੜੇ ਵਧੀਆ ਗੱਲ ਹੋਈ ਤੇ ਫਿਰ ਸਾਡੇ ਤੇ ਦਹਿਸ਼ਤ ਕੀਤਾ ਵਾ, ਸਾਡੇ ਲਾਠੀ ਚਾਰਜ ਕੀਤਾ ਵਾ, ਸਾਡੇ ਟੈਂਟ ਤੋੜੇ ਆ।
ਅੱਜ ਡੀਸੀ ਆਫਿਸ ਤਰਨਤਾਰਨ ਦੇ ਵਿੱਚ ਮੌਜੂਦ ਆ ਤੇ ਕਿਸਾਨਾਂ ਦਾ ਵੱਡਾ ਐਕਸ਼ਨ ਜਿਹੜਾ ਉਹ ਨਜ਼ਰ ਆਇਆ ਹੈ। ਰਾਤ ਦੀ ਘਟਨਾ ਤੋਂ ਆਪਾਂ ਗੱਲਬਾਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਦੇਖਦੇ ਹੋ ਰਾਤ ਵਾਲੀ ਘਟਨਾ?
ਬਹੁਤ ਮੰਦਭਾਗੀ ਘਟਨਾ ਜੀ ਜਿਹੜੀ ਇਹਨਾਂ ਨੇ ਕੱਲ੍ਹ ਇਹਨਾਂ ਕੀਤੀ ਹੈ ਜੀ। ਬਹੁਤ ਸ਼ਰਮ ਵਾਲੀ ਗੱਲ ਹੈ ਜੀ, ਜਿਹੜਾ ਇਹਨਾਂ ਜੋ ਉਮੀਦ ਨਹੀਂ ਸੀ ਕੀਤੀ ਜਾ ਸਕਦੀ। ਜਿਹੜੀਆਂ ਪਹਿਲੀਆਂ ਸਰਕਾਰਾਂ ਤੋਂ ਕਸਰਾਂ ਰਹਿ ਗਈਆਂ ਸੀਗੀਆਂ ਉਹ ਇਹਨਾਂ ਨੇ ਕਸਰਾਂ ਕੱਢਤੀਆਂ ਵਾ। ਇਹ ਅੱਤ ਨਿੰਦਣ ਯੋਗ ਆ, ਜਿੰਨਾ ਵੀ ਇਹਨੂੰ ਨਿੰਦ ਲਈਏ ਓਨਾ ਥੋੜਾ ਜੀ।
ਜਿਵੇਂ ਤੁਸੀਂ ਕਹਿ ਰਹੇ ਹੋ ਵੀ ਇਹਨਾਂ ਨੇ ਸਾਰਾ ਕੁਝ ਕੀਤਾ, ਪਰ ਉਹ ਕਹਿੰਦਾ ਸਾਡੇ ਨਾਲ ਤਾਂ ਇਹਨਾਂ ਦਾ ਗੱਲਬਾਤ ਹੀ ਕੋਈ ਨਹੀਂ, ਇਹਨਾਂ ਦੀਆਂ ਮੰਗਾਂ ਸਾਰੀਆਂ ਤੇ ਸੈਂਟਰ ਨਾਲ।
ਵੇਖੋ ਜੀ, ਨਾਲੇ ਚੋਰ ਤੇ ਨਾਲੇ ਚਤਰ। ਇਹ ਉਹ ਗੱਲ ਬਣੀ ਆ ਜਿਵੇਂ ਕੋਈ ਸਾਡੇ ਵਡੇਰੇ ਕਹਿੰਦੇ ਹੁੰਦੇ ਸੀ ਵੀ ਮੂੰਹ ਚੁੰਮਾ ਤੇ ਟੋਕਰਾ ਦੇਵਾਂ ਖਾ ਪੁੱਤਾ ਬਥੇਰੀਆਂ, ਇਹ ਉਹ ਗੱਲ ਬਣੀ ਆ। ਇਹ ਹੁਣ ਤੇ ਸੈਂਟਰ ਨਾ ਸੀ ਤੇ ਜਦੋਂ ਇਹ ਆਪ ਧਰਨਿਆਂ 'ਚ ਬਹਿੰਦੇ ਸੀ ਉਦੋਂ ਇਹਨਾਂ ਨੇ ਉਦੋਂ ਨਹੀਂ ਸੀ ਹੰਗਾ, ਜਦੋਂ ਇਹ ਖੁਦ ਧਰਨੇ ਲਾਉਂਦੇ ਸੀਗੇ ਉਦੋਂ ਕਹਿੰਦੇ ਵੀ ਇਹ ਮੰਗਾਂ ਜਿਹੜੀਆਂ ਪੰਜਾਬ ਸਰਕਾਰ ਦੇ ਸਬੰਧ 'ਚ ਆ, ਇਹ ਉਦੋਂ ਧਰਨਿਆਂ ਮੁਜ਼ਾਹਰਿਆਂ ਦੇ ਵਿੱਚ ਆਣ ਕੇ ਫਸ ਫਸ ਕੇ ਬਹਿੰਦੇ ਸੀ, ਉਦੋਂ ਉਹ ਕਿੱਥੇ ਸੀਗੇ? ਇਹਨਾਂ ਨੂੰ ਸਭ ਪਤਾ ਸੀ, ਇਹ ਸਭ ਮਿਲੀ ਭੁਗਤੇ ਦੇ ਨਾਲ ਕੰਮ ਕਰ ਰਿਹਾ ਜੀ।
ਜਿੱਦਾਂ ਕੱਲ ਤੁਸੀਂ ਵੇਖਿਆ ਹੋਊਗਾ ਉਹਨਾਂ ਦੇ ਵੱਡੇ ਆਗੂਆਂ ਦੇ ਬਿਆਨ ਵੀ ਆਏ, ਉਹ ਕਹਿੰਦੇ ਅਸੀਂ ਤਾਂ ਕਿਸਾਨਾਂ ਦੇ ਨਾਲ ਡਟ ਕੇ ਖੜੇ ਹਾਂ।
ਬਿਲਕੁਲ ਝੂਠ ਤੂਫਾਨ ਬੋਲਦੇ ਆ ਜੀ। ਪਹਿਲਾਂ ਇਹਨਾਂ ਨੇ ਸਭ ਤੋਂ ਆਪ ਜਿਹੜਾ ਇਹਨਾਂ ਨੇ ਪਿੱਠ ਪਿੱਛੇ ਵਾਰ ਕਰਕੇ ਇਹਨਾਂ ਨੇ ਵਸਾ ਕੇ ਕੰਮ ਕੀਤਾ। ਇਹ ਜੋ ਕੁਝ ਕੀਤਾ ਇਹਨਾਂ ਨੇ ਵਸਾ ਕੇ ਕੀਤਾ। ਇੱਕ ਬੰਨੇ ਸਾਡੇ ਆਗੂਆਂ ਨੂੰ ਇਹਨਾਂ ਨੇ ਸੱਦਿਆ, ਦੂਸਰੇ ਬੰਨੇ ਇਹਨਾਂ ਨੇ ਸਾਡੇ ਆਗੂਆਂ ਨੂੰ ਸੱਦ ਕੇ ਤੇ ਸਾਡੇ ਆਗੂਆਂ ਨੂੰ ਮੀਟਿੰਗ 'ਚੋਂ ਬਹਾ ਕੇ ਪਹਿਲਾਂ ਤੇ ਉਹਨਾਂ ਨੂੰ ਡਿਟੇਨ ਕੀਤਾ ਤੇ ਬਾਅਦ ਚ ਇਹਨਾਂ ਨੇ ਸਾਡੇ ਮੋਰਚੇ ਨੂੰ ਖਦੇੜਿਆ, ਜੋ ਕਿ ਸਾਡੇ ਇਹਨਾਂ ਨੇ ਘਰ ਢਾਏ ਆ ਜਾਂ ਸਾਡੇ ਘਰਾਂ ਨੂੰ ਉੱਥੇ ਜਿਹੜੇ ਅਸੀਂ ਆਪਣੇ ਘਰਾਂ ਵਾਂਗੂ ਘਰ ਬਣਾ ਕੇ ਬੈਠੇ ਹਾਂ ਉਹਨਾਂ ਨੂੰ ਇਹਨਾਂ ਨੇ ਤਬਾਹੀ ਮਚਾਈ। ਇਹਨਾਂ ਦੀ ਮਿਲੀ ਭੁਗਤ ਦਾ ਸਾਰਾ ਕੰਮ ਹੈ ਜੀ।
ਦੂਜਿਆਂ ਨੂੰ ਵੀ ਸ਼ਾਮਲ ਕਰੀਏ। ਭਾਈ ਸਾਹਿਬ ਜੀ, ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਥੋੜਾ ਜਿਹਾ ਹੋ ਜਾਓ, ਆਵਾਜ਼ ਬੜੀ ਆ ਰਹੀ ਹੈ, ਜਿਵੇਂ ਭਗਵੰਤ ਮਾਨ ਸਾਹਿਬ ਨੇ ਵੀ ਕਿਹਾ ਵਾ, ਉਹਨਾਂ ਦੇ ਲੀਡਰ ਵੀ ਕਹਿ ਰਹੇ ਵੀ ਅਸੀਂ ਤਾਂ ਕਿਸਾਨਾਂ ਦੇ ਨਾਲ ਖੜੇ ਹਾਂ।
ਇਹ ਸਾਰੇ ਵਰਲਡ ਨੇ ਵੇਖ ਲਿਆ ਵੀ ਕਿਸਾਨਾਂ ਨਾਲ ਕਿੰਨੇ ਖੜੇ ਆ। ਜੇ ਕਿਸਾਨਾਂ ਨਾਲ ਖੜੇ ਹੁੰਦੇ ਤੇ ਮੀਟਿੰਗ ਬੜੇ ਵਧੀਆ ਮਾਹੌਲ ਨਾਲ ਹੋਈ ਸੀ। ਅਗਲਾ ਟਾਈਮ ਜਿਹੜਾ ਉਹ ਦਿੱਤਾ ਗਿਆ ਸੀ ਤੇ ਉਹ ਸਾਡੀਆਂ ਜਿਹੜੀਆਂ ਮੰਗਾਂ ਸੀ ਉਹ ਸਰਕਾਰ ਨਾਲ ਕੋਈ ਸਹਿਮਤ ਵੀ ਸੀ, ਪਰ ਆਹ ਵਰਤਾਰਾ ਜਿਹੜਾ ਵਰਤਾਇਆ ਵਾ ਵੀ ਪਹਿਲੋਂ ਸਾਨੂੰ ਵਡਿਆਇਆ ਵਾ ਵੀ ਬੜੇ ਕਿਸਾਨਾਂ ਨਾਲ ਬੜੇ ਵਧੀਆ ਗੱਲ ਹੋਈ, ਤੇ ਫਿਰ ਸਾਡੇ ਤੇ ਦਹਿਸ਼ਤ ਕੀਤਾ ਵਾ, ਸਾਡੇ ਲਾਠੀ ਚਾਰਜ ਕੀਤਾ ਵਾ, ਸਾਡੇ ਟੈਂਟ ਤੋੜੇ ਆ, ਸਾਡਾ ਉੱਥੇ ਜਿਹੜਾ ਅਸੀਂ ਆਪਣਾ ਬਣਾਇਆ ਸੀ ਸਟੇਜ, ਉਹ ਜਿਹਦੇ ਉੱਤੇ ਸ਼ਹੀਦਾਂ ਦੀਆਂ ਫੋਟੋਆਂ ਲੱਗੀਆਂ ਸੀ, ਜਿਹਦੇ ਵਿੱਚ ਸਾਡਾ ਸ਼ੁਭਕਰਨ ਜਿਹੜਾ ਸ਼ਹੀਦ ਹੋਇਆ ਸੀ ਔਰ ਹੋਰ ਜਿੰਨੇ ਵੀ ਉੱਥੇ ਸਾਡੇ 27 28 ਸ਼ਹੀਦ ਹੋਏ ਸੀ, ਉਹਨਾਂ ਦੀਆਂ ਤਸਵੀਰਾਂ ਸਟੇਜ ਤੇ ਲੱਗੀਆਂ ਸੀ। ਪਰ ਇਹਨਾਂ ਦਾ ਪ੍ਰਸ਼ਾਸਨ ਦਾ ਜਿਹੜਾ ਐਸਐਸਪੀ ਨਾਨਕ ਵਾ, ਨਾਨਕ ਸਿੰਘ, ਉਹਨੇ ਠੁੱਡ ਮਾਰੇ ਉਹਨਾਂ ਨੂੰ। ਵੇਖੋ ਤੁਸੀਂ ਇਹ ਕੀ ਹੋ ਰਿਹਾ। ਉਹਨੂੰ ਕੋਈ ਸਰਕਾਰ ਦਾ ਵੱਡਾ ਹੱਥ ਵਾ, ਉਹ ਚਾਹੁੰਦਾ ਵੀ ਵੱਡਾ ਕੋਈ ਆਈਜੀ ਡੀਜੀਪੀ ਜਿਹੜਾ ਬਣਦੇ, ਮਤਲਬ ਮੈਂ ਇਹੋ ਜਿਹਾ ਕੰਮ ਕਰੂੰ। ਪਰ ਦੱਸ ਦੇਣਾ ਚਾਹੁੰਦੇ ਆ, ਇਹ ਸ਼ਹੀਦਾਂ ਦੀ ਧਰਤੀ ਆ, ਇਹ ਜ਼ਮੀਰ ਵਾਲੇ ਲੋਕਾਂ ਦੀ ਧਰਤੀ ਆ। ਇਹੋ ਜਿਹਾ ਕਾਰਜ ਕੀਤਿਆਂ ਕਦੀ ਤਰੱਕੀਆਂ ਨਹੀਂ ਮਿਲਦੀਆਂ, ਲਾਹਨਤਾਂ ਮਿਲਦੀਆਂ ਵਾ।
ਉਹਨਾਂ ਵੱਲੋਂ ਜਿਹੜਾ ਸਮਾਧਾਨ ਦੱਸਿਆ ਜਾ ਰਿਹਾ, ਜਿਹੜੀ ਉਹਨਾਂ ਵੱਲੋਂ ਗੱਲ ਰੱਖੀ ਜਾ ਰਹੀ ਹੈ ਇੱਥੇ ਆਪਣਾ ਪੱਖ ਰੱਖਦਿਆਂ ਹੋਇਆ, ਉਹ ਕਹਿੰਦੇ ਵੀ ਇੱਕ ਤਾਂ ਸਾਡੇ ਜਿਹੜੇ ਵਪਾਰੀ ਵਰਗ ਸੀ ਨਾ, ਉਹ ਪਰੇਸ਼ਾਨ ਸੀਗੇ ਕਿ ਸਾਡਾ ਜਿਹੜਾ ਲਿੰਕ ਹੈ ਉਹ ਦੂਜੇ ਸਟੇਟਾਂ ਨਾਲੋਂ ਟੁੱਟ ਰਿਹਾ ਇਸ ਧਰਨੇ ਦੇ ਕਰਕੇ, ਸਾਨੂੰ ਇਸ ਕਰਕੇ ਰੋਡ ਖਾਲੀ ਕਰਾਉਣਾ ਜਿਹੜਾ ਉਹ ਲਾਜ਼ਮੀ ਸੀ।
ਲਿੰਕ ਤੋੜਿਆ ਕਿਹਨੇ? ਕਿਸਾਨ ਤੇ ਦਿੱਲੀ ਨੂੰ ਜਾ ਰਿਹਾ ਸੀ, ਤੇ ਜਦੋਂ ਇਹਨਾਂ ਪਹਿਲੋਂ ਹੀ ਅਸੀਂ 13 ਤਰੀਕ ਨੂੰ ਜਾਣਾ ਸੀ ਫਰਵਰੀ ਨੂੰ, ਤੇ ਇਹਨਾਂ 6 ਤਰੀਕ ਨੂੰ ਉੱਥੇ ਕੰਧਾਂ ਕਰਕੇ ਅੱਗੇ ਕਿੱਲ ਗੱਡ ਕੇ ਬੜੇ ਬੜੇ ਬੈਰੀਕੇਡ ਲਾਤੇ, ਤੇ ਕਿਸਾਨ ਜਿਹੜੇ ਉੱਥੇ ਇੱਕ ਸਾਈਡ ਤੇ ਹੋ ਕੇ ਹੀ ਬੈਠੇ ਰਹੇ। ਰਾਹ ਬਿਲਕੁਲ ਅਸੀਂ ਨਹੀਂ ਡੱਕਿਆ। ਇਹ ਸਰਕਾਰ ਜਿਹੜੀ ਹਰਿਆਣੇ ਵਾਲੀ ਆ, ਉਹਨੇ ਡੱਕਿਆ ਨਾ। ਵੇਖੋ, ਅਸੀਂ ਕੋਈ ਨੁਕਸਾਨ ਥੋੜਾ ਕਿਸੇ ਦਾ ਕਰਕੇ ਰਾਜੀ ਆ। ਅਸੀਂ ਤਾਂ ਦਿੱਲੀ ਜਾਣਾ ਚਾਹੁੰਦੇ ਹਾਂ, ਅਸੀਂ ਸ਼ੰਭੂ ਕੀ ਕਰਨਾ ਸੀ? ਉਹ ਸ਼ੰਭੂ ਰਹਿੰਦੇ ਹੋਏ ਵੀ ਸਾਰੀਆਂ ਗੱਡੀਆਂ ਉੱਥੋਂ ਤੱਕ ਜਾਂਦੀਆਂ ਸੀ ਜਿੱਥੋਂ ਤੱਕ ਹਰਿਆਣੇ ਵਾਲਿਆਂ ਨੇ ਕੰਧਾਂ ਕੀਤੀਆਂ ਵਾ। ਤੇ ਇਸ ਕਰਕੇ ਇਹ ਦੋਸ਼ ਵਾ, ਅਸੀਂ ਇਹ ਸਾਬਤ ਕਰ ਦੇਣ, ਕਿਉਂਕਿ ਇਹ ਸਾਰਾ ਕੁਝ ਜਿਹੜਾ ਉਧਰ ਦੇ ਲੋਕ ਉਹ ਵੀ ਭੜਕੇ ਸੀ। ਉਹਨਾਂ ਵੀ ਕਿਹਾ ਵੀ ਕਿਸਾਨ ਸਾਡਾ ਰਾਹ ਡੱਕ ਕੇ ਬੈਠੇ। ਜਦੋਂ ਫਿਰ ਉਹਨਾਂ ਦੀ ਸਮਝ ਆਈ, ਫਿਰ ਉਹਨਾਂ ਨੇ ਸਮਝ ਆਇਆ ਵੀ ਵੇਖੋ ਤੁਸੀਂ ਲੰਘੋ, ਤੇ ਪਰ ਸਰਕਾਰਾਂ ਨੇ ਕੰਧਾਂ ਕੀਤੀਆਂ ਕਿ ਕਿਵੇਂ ਲੰਘਦੇ। ਇਸ ਕਰਕੇ ਇਹ ਦੋਸ਼ ਵਾ ਜਿਹੜੇ ਸਰਕਾਰ ਜਾਣਬੁੱਝ ਕੇ ਲਾ ਰਹੀ ਆ। ਕਿਸਾਨ ਕਦੀ ਵੀ ਰਾਹ ਨਹੀਂ ਡੱਕਦੇ। ਅੱਜ ਵੀ ਵੇਖੋ ਸਰਵਿਸ ਰੋਡ ਤੇ ਬੈਠੇ ਆ, ਪਰ ਮਜਬੂਰੀ ਕਾਰਨ ਜਦੋਂ ਸਰਕਾਰਾਂ ਸਾਡੀ ਨਹੀਂ ਗੱਲ ਸੁਣਦੀਆਂ, ਫਿਰ ਸਾਨੂੰ ਇਹ ਸਾਰਾ ਕੁਝ ਕਰਨਾ ਪੈਂਦਾ।
ਤੁਸੀਂ ਬਹੁਤ ਸਾਰੀਆਂ ਵੀਡੀਓ ਵਾਇਰਲ ਹੁੰਦੀਆਂ ਦੇਖੀਆਂ ਜਿਹਦੇ ਵਿੱਚ ਸਾਡੇ ਨੌਜਵਾਨ ਲੜ ਪੈਂਦੇ ਆ ਰਾਹਗੀਰਾਂ ਦੇ ਨਾਲ, ਰਾਹ ਜਾਣ ਤੋਂ, ਲੰਘਣ ਲੰਘਾਉਣ ਤੋਂ, ਹਨਾ? ਤੁਹਾਨੂੰ ਲੱਗਦਾ ਨਹੀਂ ਵੀ ਧਰਨਾ ਕੋਈ ਮਸਲੇ ਦਾ ਹੱਲ ਨਹੀਂ ਹੈਗਾ, ਟੇਬਲ ਟਾਕ ਤੇ ਬਹਿ ਕੇ ਗੱਲ ਹੋਣੀ, ਜਾਂ ਫਿਰ ਧਰਨਾ ਜਿਹੜਾ ਵਾ ਉਹ ਆਪਾਂ ਵੋਟਾਂ ਦੇ ਵਿੱਚ ਵੀ ਜਵਾਬ ਦੇ ਸਕਦੇ ਹਾਂ, ਧਰਨਾ ਲਾਉਣਾ ਕੋਈ ਜ਼ਰੂਰੀ ਹੈ?
ਵੇਖੋ, ਜੇ ਟੇਬਲ ਟਾਕ ਤੇ ਹੁੰਦੀ ਤੇ ਕੱਲ ਸੱਤਵੇਂ ਗੇੜ ਦੀ ਮੀਟਿੰਗ ਹੋ ਗਈ ਆ।
ਤੇ ਫਿਰ ਹੋ ਜਾਣੀ ਚਾਹੀਦੀ ਸੀ ਨਾ, ਤੇ ਫਿਰ ਨਹੀਂ ਹੁੰਦੀ ਕਰਕੇ ਫਿਰ ਸਾਨੂੰ ਕੋਈ ਐਕਸ਼ਨ ਲੈਣੇ ਪੈਂਦੇ ਆ ਵੀ ਸਰਕਾਰ ਨੂੰ ਦਸੀਏ ਵੀ ਜੇ ਤੁਸੀਂ ਆਹ ਕੰਮ ਨਹੀਂ ਕਰਦੇ ਤੇ ਸਾਨੂੰ ਮਜਬੂਰੀ ਆ, ਤੇ ਲੋਕਾਂ ਨੂੰ ਅਸੀਂ ਮਾਫੀ ਮੰਗ ਕੇ ਉਦੋਂ ਸਾਰਾ ਕੁਝ ਕਹਿੰਦੇ ਆ ਵੀ ਸਾਡੀ ਮਜਬੂਰੀ ਆ।
ਅਗਲਾ ਐਕਸ਼ਨ ਕੀ ਹੋਊਗਾ?
ਹਾਂਜੀ।
ਅਗਲਾ ਐਕਸ਼ਨ?
ਅਗਲਾ ਐਕਸ਼ਨ ਹੁਣ ਇੱਥੋਂ ਬਿਲਕੁਲ ਜੋ ਉੱਤੋਂ ਹਾਈ ਲੈਵਲ ਦੀਆਂ ਮੀਟਿੰਗਾਂ ਚੱਲ ਰਹੀਆਂ ਵਾ, ਜੋ ਵੀ ਉੱਤੋਂ ਆਊਗਾ ਉਹ ਤੁਹਾਨੂੰ ਦੱਸ ਦਿੱਤਾ ਜਾਊਗਾ।
ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ। ਸੋ ਇਹ ਦੋਸਤੋ, ਇਹ ਨੇ ਕਿਸਾਨ ਆਗੂ ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਹੈ ਤੇ ਅੱਜ ਅਸੀਂ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਮੌਜੂਦ ਆ ਤੇ ਇਹ ਡੀਸੀ ਦਫ਼ਤਰ ਦੇ ਬਿਲਕੁਲ ਸਾਹਮਣੇ ਕਿਸਾਨਾਂ ਵੱਲੋਂ ਇੱਕ ਵੱਡਾ ਜਿਹੜਾ ਐਕਸ਼ਨ ਆ ਉਹ ਨਜ਼ਰ ਆ ਰਿਹਾ ਤੇ ਭਗਵੰਤ ਮਾਨ ਸਰਕਾਰ ਤੇ ਵਰਦੇ ਹੋਏ ਨਜ਼ਰ ਆਏ, ਸੈਂਟਰ ਤੇ ਵਰਦੇ ਹੋਏ ਨਜ਼ਰ ਆਏ। ਹੁਣ ਅਸੀਂ ਸਰਕਾਰਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜੋ ਇਹਨਾਂ ਦੀਆਂ ਮੰਗਾਂ ਉਹਨਾਂ ਤੇ ਗੌਰ ਕੀਤਾ ਜਾਵੇ ਤਾਂ ਜੋ ਇਹ ਪੰਜਾਬ ਦਾ ਮਾਹੌਲ ਜਿਹੜਾ ਖਰਾਬ ਹੋ ਰਿਹਾ ਇਹ ਨਾ ਹੋਵੇ, ਕਿਸੇ ਵੀ ਰਾਹਗੀਰ ਨੂੰ ਪਰੇਸ਼ਾਨੀ ਜਿਹੜੀ ਆ ਉਹ ਨਾ ਆਵੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਵੇਖਦੇ ਰਹੋ ਸੁਰਖਾਬ।